ਵਿੱਚੋਂ ਗੱਡੀ ਦੀ ਕੰਡੀਸ਼ਨ ਚੈੱਕ ਕਰੋ ਸੱਜਣੋ, ਵੀ ਜਿੰਨੀ ਕਹਦੀ ਯਾਰ ਉਨੀ ਸੋਹਣੀ ਗੱਡੀ ਹੈ ਹਨਾ। ਬਈ ਪਹਿਲੇ ਦੱਸਿਓ, ਕਿਸੇ ਪਾਸੇ ਕੋਈ ਰੁਪਈਏ ਦਾ ਖਰਚਾ ਤਾਂ ਨਹੀਂ ਗੱਡੀ ਤੇ?
ਨਾ ਨਾ ਨਾ, ਜਮੇ ਨਹੀਂ।
ਅੱਛਾ ਜੀ।
ਹਾਂ ਹਾਂ, ਸਾਰਾ ਕੁਝ ਵਧੀਆ, ਇੰਜਣ ਵੀ ਲੋਟ ਆ ਜਮਾ।
ਅੱਛਾ, ਕਿਉਂ ਬਈ, ਕੀ ਕਹਿੰਦੀ ਆ ਗੱਡੀ?
ਹੂੰ ਹਾਂ, ਜਮਾ ਓਕੇ ਆ।
ਹਨਾ? ਆਹ ਚੀਜ਼ਾਂ ਤੋਂ ਜੱਜ ਹੋ ਜਾਂਦਾ ਹੁੰਦਾ ਜੇ ਗੱਡੀ ਐਕਸੀਡੈਂਟ ਹੋਵੇ ਨਾ, ਆਹ ਚੀਜ਼ਾਂ ਤੋਂ ਪਤਾ ਲੱਗ ਜਾਂਦਾ ਹੁੰਦਾ ਹਨਾ ਵੀ ਬਿਲਕੁਲ ਜਿੰਨੀ ਵੀ ਗੱਡੀ ਆ ਅਠਾਰਾਂ ਕੁ ਮਹੀਨੇ ਦੀ ਗਾਰੰਟੀ ਆਉਂਦੀ ਹੈ, ਮਤਲਬ ਪੰਜ ਛੇ ਮਹੀਨੇ ਤੁਹਾਡੀ ਰਖਾਈ ਨੂੰ ਹੋ ਗਿਆ ਵੀ ਸਾਲ ਦੀ ਗਾਰੰਟੀ ਪਈ ਆ।
ਹਾਂ ਹਾਂ ਹਾਂ
ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਸੱਜਣੋ? ਅੱਜ ਫੇਰ ਤੁਹਾਡੇ ਵਾਸਤੇ ਨੇ ਇੱਕ ਬੜਾ ਸੋਹਣਾ ਗਿਫਟ ਲੈ ਕੇ ਆਂਦਾ। ਤੁਸੀਂ ਮਜਬੂਰ ਕਰ ਦਿੰਦੇ ਹੋ, ਤੁਸੀਂ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਹੋ ਵੀ ਜਿਹੜੀ ਵੀ ਚੀਜ਼ ਦੀ ਵੀਡੀਓ ਪਾਉਣੇ ਆ ਨਾ ਸੱਜਣੋ, ਤੁਸੀਂ ਝੱਟ ਜਾ ਕੇ ਜਿਵੇਂ ਕਹਿ ਦਈਏ ਵੀ ਉਸ ਤੇ ਮੋਰਚਾ ਮਾਰ ਲੈਂਦੇ ਹੋ, ਉਸ ਨੂੰ ਖਰੀਦ ਲੈਂਦੇ ਹੋ। ਪਰ ਸਾਡੀ ਮਜਬੂਰੀ ਬਣ ਜਾਂਦੀ ਹੈ ਚੰਗੀਆਂ ਤੋਂ ਚੰਗੀਆਂ ਚੀਜ਼ਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੀ। ਸੱਜਣੋ, ਅੱਜ ਖੜੇ ਆ ਬਰਨਾਲਾ ਜ਼ਿਲ੍ਹੇ ਦੇ ਬਿਲਕੁਲ ਬੁੱਕਲ ਦੇ ਵਿੱਚ ਪਿੰਡ ਪੈਂਦਾ ਚੀਮਾ। ਚੀਮੇ ਦੇ ਵਿੱਚ ਨਾ ਸੱਜਣੋ ਬੜੀ ਸੋਹਣੀ ਗੱਡੀ ਖੜੀ ਹੈ ਇੱਕ, ਬਹੁਤ ਘੱਟ ਚੱਲੀ ਹੋਈ ਹੈ। ਦਿਲ ਕਰਿਆ ਮੈਂ ਕਿਹਾ ਯਾਰ ਬਾਈ ਹੋਰਾਂ ਦੇ ਨਾਲ ਸਾਂਝੀਆਂ ਕਰਦੇ ਆ, ਕਿਉਂਕਿ ਬਹੁਤ ਭਰਾ ਫੋਨ ਕਰਦੇ ਹੁੰਦੇ ਆ ਵੀ ਬਾਈ ਯਾਰ ਕੋਈ ਗੱਡੀਆਂ ਦੀ ਵੀਡੀਓ ਵੀ ਕਰਿਆ ਕਰੋ ਟਰੈਕਟਰਾਂ ਦੇ ਨਾਲ ਨਾਲ। ਸੱਜਣੋ, ਅੱਜ ਤੁਹਾਡੇ ਵਾਸਤੇ ਨਾ ਜਿੰਨੀਆਂ ਸਿਫਤਾਂ ਕਰਦੀ ਓਨੀਆਂ ਥੋੜੀਆਂ ਨੇ, ਬੜੀ ਸੋਹਣੀ ਗੱਡੀ ਹੈ। ਜੁੜੇ ਰਹੋ, ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਪੇਜ ਨੂੰ ਜਰੂਰ ਫੋਲੋ ਕਰ ਲਓ ਸੱਜਣੋ। ਚੰਗੀਆਂ ਤੋਂ ਚੰਗੀਆਂ ਜੇਕਰ ਤੁਸੀਂ ਨੇ ਚੀਜ਼ਾਂ ਖਰੀਦਣੀਆਂ ਨੇ, ਅੱਜ ਜਿਹੜੀ ਸੱਜਣੋ ਤੁਹਾਡੇ ਵਾਸਤੇ ਗੱਡੀ ਲੈ ਕੇ ਆਇਆ ਨਾ, ਤੁਸੀਂ ਹੈਰਾਨ ਰਹਿ ਜਾਓਗੇ ਵੀ ਇੰਨੀ ਸੋਹਣੀ ਗੱਡੀ ਆ ਸੱਜਣੋ, ਮਿਲਣੀ ਵੀ ਮੁਸ਼ਕਲ ਹੈ ਇੰਨੀ ਸੋਹਣੀ ਗੱਡੀ। ਪਰ ਉਹ ਗੱਡੀ ਦੇ ਤੁਹਾਨੂੰ ਦਰਸ਼ਨ ਕਰਾਉਣੇ ਆ। ਪਹਿਲਾਂ ਆਪਾਂ ਮਿਲ ਲਈਏ ਬਾਈ ਅਮਰੀਕ ਨੂੰ। ਬਾਈ ਜੀ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਸਰ? ਠੀਕ ਹੋ ਜੀ?
ਹਾਂ ਠੀਕ ਹੋਰ
ਆ ਮਾਈਕ ਲਾ ਲਿਓ। ਲੈ ਸੱਜਣੋ, ਇਹ ਬਾਈ ਆ ਅਮਰੀਕ, ਬਿਲਕੁਲ ਬਰਨਾਲੇ ਜ਼ਿਲ੍ਹੇ ਦੇ ਬੁੱਕਲ ਦੇ ਵਿੱਚ ਪਿੰਡ ਪੈਂਦਾ ਚੀਮਾ, ਤੇ ਬਾਈ ਦੇ ਘਰੇ ਖੜੇ ਆ ਸੱਜਣੋ। ਬਾਈ ਕਹਿੰਦਾ ਵੀ ਆਪਾਂ ਬਾਹਰ ਜਾਣਾ ਤੇ ਹਾਂ, ਫੁੱਲ ਡਿਟੇਲ ਦੱਸ ਦਿਓ ਜੀ ਵੀ ਕੀ ਗੱਲ ਹੋ ਗਈ, ਗੱਡੀ ਕਾਹਤੋਂ ਵੇਚਣੀ ਪੈਗੀ?
ਹਾਂ ਜੀ ਹਾਂ ਜੀ, ਬਾਹਰ ਬਾਹਰ ਜਾਣਾ ਹੈਗਾ। ਇਹ ਜੀ ਮਤ ਹਾਂ ਥਾਂ ਜਿੱਤੇ ਮਤਲਬ ਮੁੰਡਾ ਵੀ ਬਾਹਰ ਆ ਤੇ ਕੁੜੀ ਵੀ ਬਾਹਰ ਆ।
ਹਾਂਜੀ, ਬੇਟਾ ਵੀ ਬਾਹਰ ਆ ਤੇ ਬੇਟੀ ਵੀ ਬਾਹਰ ਆ।
ਹਾਂ ਹਾਂ, ਅਸੀਂ ਵੀ ਦੋਨੇ ਜਾਣੇ ਹੁਣ ਜਾ ਰਹੇ ਹਾਂ ਬਾਹਰ।
ਓਕੇ ਜੀ, ਤੁਸੀਂ ਵੀ ਜਾ ਰਹੇ ਹੋ, ਠੀਕ ਹੈ ਜੀ।
ਹਾਂ, ਇਹਦਾ ਕਰਕੇ ਆਪਾਂ ਗੱਡੀ ਵੇਚ ਰਹੇ
ਹੂੰ ਸੱਜਣੋ, ਗੱਲ ਇਹ ਆ ਬਾਈ ਪਹਿਲਾਂ ਨਾ ਤੇ ਤੁਸੀਂ ਦੇਖ ਸਕਦੇ ਹੋ ਮਨ ਜਾ ਭਰਿਆ ਆਇਆ ਬਾਈ ਹਨਾ। ਬਾਈ ਪਹਿਲਾਂ ਦੱਸਦਾ ਸੀ, ਕਹਿੰਦਾ ਬਾਈ ਸਾਨੂੰ ਇਹ ਫਿਕਰ ਲੱਗਿਆ ਪਿਆ ਵੀ ਅਸੀਂ ਘਰ ਕਿਹਨੂੰ ਸੰਭਾ ਕੇ ਜਾਈਏ ਹਨਾ, ਵੀ ਕਹਿੰਦਾ ਘਰੇ ਕਿਹਨੂੰ ਛੱਡ ਕੇ ਜਾਈਏ, ਕਹਿੰਦਾ ਯਾਰ ਫਿਰ ਵੱਡੀ ਗੱਡੀ ਵੀ ਕਿਹਨੂੰ ਸੰਭਾਈਏ।
ਹਾਂ। ਇਹ ਤਾਂ ਹੁੰਦਾ ਹੀ। ਹੋਰ ਹਕੀ ਕਿਹਨੂੰ ਸੰਭਾ ਕੇ ਜਾਵਾਂਗੇ ਹੁਣ?
ਮੈਂ ਕਿਹਾ ਬਾਈ ਫਿਰ ਗੱਡੀ ਤਾਂ ਹੁਣ ਉਹ ਭਾਗਾਂ ਵਾਲੇ ਹੋਣਗੇ ਜਿਹੜੇ ਸਾਂਭਣਗੇ ਹਨਾ।
ਹਾਂ,
ਤੇ ਬਾਈ ਇਹ ਗੱਡੀ ਆਪਣੀ ਕਿੰਨਾ ਮਾਡਲ ਹੈ?
ਇਹ ਹੈਗੀ ਤੇਰਾਂ ਮਾਡਲ ਆ ਜੀ।
ਸੱਜਣੋ, ਦੋ ਹਜ਼ਾਰ ਤੇਰਾਂ ਮਾਡਲ ਗੱਡੀ ਹੈ। ਧਰਮੇ ਪਹਿਲਾਂ ਕੈਮਰਾ ਮਾਰਦੇ, ਗੱਡੀ ਚਾਰੇ ਪਾਸੋਂ ਦਿਖਾ ਦੇ। ਸੱਜਣੋ, ਪਹਿਲਾਂ ਤਾਂ ਤੁਹਾਨੂੰ ਨਾ ਟਾਇਰ ਦਿਖਾਉਣੇ ਆ ਗੱਡੀ ਦੇ, ਬਿਲਕੁਲ ਨਵੇਂ ਟਾਇਰ ਨੇ। ਚੌਕੜਾ ਸੱਜਣੋ ਨਵਾਂ, ਬਿਲਕੁਲ ਨਵਾਂ ਚੌਕੜਾ। ਪਿਛਲਾ ਟਾਇਰ ਵੀ ਦਿਖਾ ਦੇ ਧਰਮੇ ਹਨਾ, ਵੀ ਜਿੱਥੋਂ ਦੀ ਲੰਘਦੀ ਹੈ ਨਾ ਗੁੱਡੀਆਂ ਛਾਪ ਦੀ ਤੁਰੀ ਜਾਂਦੀ ਹੈ। ਪੰਜਾਬ ਦਾ ਨੰਬਰ ਹੈ। ਵੀ ਯਾਰ ਦੇਖ ਦੇਖ ਕੇ ਨਾ ਮੇਰਾ ਤੇ ਇਹ ਦਿਲ ਕਰਦਾ ਵੀ ਯਾਰ ਕਿੰਨੀਆਂ ਕੁ ਗੱਡੀ ਦੀਆਂ ਸਿਫਤਾਂ ਕਰੀਏ। ਸੱਜਣੋ, ਟੌਪ ਮਾਡਲ ਆ, B D I ਗੱਡੀ ਹੈ, ਦੋ ਹਜ਼ਾਰ ਤੇਰਾਂ ਮਾਡਲ ਹੈ। ਤੇਰਾਂ ਦੇ ਵੀ ਤੁਹਾਨੂੰ ਇਹ ਦੱਸ ਦਿੰਦੇ ਆ ਵੀ ਬਾਰ੍ਹਵੇਂ ਮਹੀਨੇ ਚ ਨਿਕਲੀ ਹੋਈ ਹੈ, ਯਾਨੀ ਕਿ ਚੌਦਾਂ ਮਾਡਲ ਗੱਡੀ ਹੈ। ਜਿਹੜੇ ਪਾਸੇ ਵੀ ਕੈਮਰਾ ਵੱਜੂ ਨਾ ਧਰਮੇ, ਤਾਂ ਇਹ ਦੇਖ ਲਓ ਵੀ ਇੱਕ ਮੈਨੂੰ ਲੱਗਦਾ ਸੀਸਾ ਵੀ ਹੋ ਸਕਦਾ ਇਹ ਗੱਡੀ ਨੂੰ ਦੇਖ ਕੇ ਸ਼ਰਮਿੰਦਗਾ ਹੋਏ ਵੀ ਯਾਰ ਮੇਰੇ ਨਾਲੋਂ ਵੀ ਚੰਗੀ ਕਿਹੜੀ ਚੀਜ਼ ਆ ਗਈ, ਹਨਾ। ਸੀਸਾ ਆਪਣੇ ਆਪ ਤੇ ਫਖਰ ਕਰਦਾ ਹੁੰਦਾ ਵੀ ਮੈਂ ਬਾਹਲਾ ਸਾਫ਼ ਆ। ਸੱਜਣੋ, ਇਹ ਗੱਡੀ ਉਦੋਂ ਵੀ ਸਾਫ਼ ਆ। ਤੇ ਤੇਰਾਂ ਮਾਡਲ ਹੈ ਵੀਰੇ, ਹਨਾ?
ਹਾਂਜੀ ਹਾਂਜੀ।
ਬਾਰ੍ਹਵੇਂ ਮਹੀਨੇ ਚ ਸੱਜਣੋ ਆਈ ਹੋਈ ਹੈ, ਜਾਣੀ ਕਿ ਦੋ ਹਜ਼ਾਰ ਚੌਦਾਂ ਮਾਡਲ ਕਹਿ ਸਕਦੇ ਆ।
ਹੂੰ। ਹਾਂਜੀ, ਬਾਰ੍ਹਵੇਂ ਮਹੀਨੇ 'ਚ ਆਈ।
ਤੇ ਪੇਪਰਾਂ ਦੀ ਗੱਡੀ ਓਕੇ ਆ। ਤੇ ਪਹਿਲਾਂ ਵਿੱਚੋਂ ਦਿਖਾ ਦਈਏ ਤੁਹਾਨੂੰ ਗੱਡੀ।
ਹਾਂ, ਵਿੱਚੋਂ ਵੀ ਦੇਖ ਲਓ।
ਹਾਂ, ਲੈ ਵੀ
ਗੱਡੀ ਦਾ ਸਾਫ਼ ਆ ਪੂਰੀ।
ਵਿੱਚੋਂ ਗੱਡੀ ਦੀ ਕੰਡੀਸ਼ਨ ਚੈੱਕ ਕਰੋ ਸੱਜਣੋ, ਵੀ ਜਿੰਨੀ ਕਹਦੀ ਹੈ ਯਾਰ ਉਨੀ ਸੋਹਣੀ ਗੱਡੀ ਹੈ, ਹਨਾ। ਬਈ ਪਹਿਲੇ ਦੱਸਿਓ, ਕਿਸੇ ਪਾਸੇ ਕੋਈ ਰੁਪਈਏ ਦਾ ਖਰਚਾ ਤਾਂ ਨਹੀਂ ਗੱਡੀ ਤੇ?
ਨਾ ਨਾ ਨਾ, ਜਮੇ ਹੀ ਨਹੀਂ।
ਅੱਛਾ ਜੀ।
ਹਾਂ ਹਾਂ, ਸਾਰਾ ਕੁਛ ਵਧੀਆ, ਇੰਜਣ ਵੀ ਲੋਟ ਆ ਜਮਾ, ਮਤਲਬ ਵਧੀਆ ਸਾਰਾ ਕੁਛ।
ਅੱਛਾ, ਤੇ ਇਹਦੀ ਚਾਬੀ ਦਿਓ ਗੱਡੀ ਦੀ। ਲੈ ਸੱਜਣੋ, ਤੁਹਾਨੂੰ ਸਟਾਰਟ ਕਰਕੇ ਦਿਖਾਉਣੇ ਆ ਗੱਡੀ।
ਚਾਬੀ ਤੇ ਅੰਦਰ ਪਈ ਹੋਈ।
ਵੀ ਯਾਰ ਨਾ ਮੇਰਾ ਤਾਂ ਐਂ ਦਿਲ ਕਰਦਾ ਸੀ ਯਾਰ ਵੀ ਆਪੇ ਹੀ ਲੈ ਲਈਏ, ਧਰਮ ਹੀ ਮੇਰਾ ਦਿਲ ਕਰਦਾ ਸੀ ਆਪੇ ਹੀ ਲੈ ਲਈਏ, ਪਰ ਇਹ ਹੁੰਦਾ ਵੀ ਯਾਰ ਦੋ ਗੱਡੀਆਂ ਤੋਂ ਕਰਾਉਣਾ ਕੀ ਆ।
ਲਓ।
ਸੱਜਣੋ, ਤੁਹਾਨੂੰ ਨਾ ਕੱਲਾ ਕੱਲਾ ਗੱਡੀ ਦਾ ਚੀਜ਼ ਦਿਖਾ ਦਿੰਦੇ ਆ। ਲੈ ਪਹਿਲਾਂ ਤੁਹਾਨੂੰ ਸਟਾਰਟਿੰਗ ਦਿਖਾਈਏ ਗੱਡੀ ਦੀ। ਕਿਉਂ ਬਈ, ਕੀ ਕਹਿੰਦੀ ਆ ਗੱਡੀ, ਹਨਾ?
ਹੂੰ। ਹਾਂ, ਜਮਾ ਓਕੇ ਆ।
ਕਿਸੇ ਪਾਸੇ ਆਵਾਜ਼ ਨਹੀਂ ਯਾਰ, ਬਾਹਲੀ ਸਾਇਲੈਂਟ ਗੱਡੀ ਆ। ਤੇ ਗੱਡੀ ਤਾਂ ਆਪਾਂ ਕਰ ਦਈਏ ਬੰਦ, ਹਨਾ। ਤੇ ਹੋਰ ਵੀ ਵੱਡੀ ਗੱਲ ਦਿਖਾਉਣੇ ਸੱਜਣੋ, ਆਹ ਚੀਜ਼ਾਂ ਤੋਂ ਜੱਜ ਹੋ ਜਾਂਦਾ ਹੁੰਦਾ ਜੇ ਗੱਡੀ ਐਕਸੀਡੈਂਟ ਹੋਵੇ ਨਾ, ਆਹ ਚੀਜ਼ਾਂ ਤੋਂ ਪਤਾ ਲੱਗ ਜਾਂਦਾ ਹੁੰਦਾ, ਹਨਾ, ਵੀ ਬਿਲਕੁਲ ਜਿੰਨੀ ਵੀ ਗੱਡੀ ਆ ਓਰੀਜਨਲ ਹੈ। ਬਈ ਹੋਰ ਸੱਚ ਇਹਦਾ ਕਿਤੋਂ ਥੋੜਾ ਮੋਟਾ ਕਰਵਾਇਆ ਤੇ ਨਹੀਂ ਹੋਇਆ ਟੱਚਿੰਗ ਪੈਚਿੰਗ?
ਨਾ ਨਾ, ਜਮੇ ਨਹੀਂ ਕਰਾਏ।
ਅੱਛਾ ਜੀ।
ਮਤਲਬ ਇਹ ਤਾਂ ਇੱਕੋ ਹੀ ਲੈਤੀ ਸੀ ਆਪਾਂ ਤੋਂ ਬਸ।
ਅੱਛਾ, ਤੁਸੀਂ ਕਿੰਨਾ ਟਾਈਮ ਹੋ ਗਿਆ ਗੱਡੀ ਲੈਤੀ ਨੂੰ?
ਇੱਕ ਮੈਂ ਸਾਲ ਹੋ ਗਿਆ ਲੈਤੇ ਨੂੰ।
ਅੱਛਾ, ਸਾਲ ਹੋ ਗਿਆ।
ਹਾਂ ਹਾਂ।
ਤੁਸੀਂ ਮਤਲਬ ਲੈਣ ਤੋਂ ਗੱਡੀ ਬਾਅਦ ਇਹਦਾ ਕੀ ਕੁਛ ਕਰਵਾਇਆ, ਉਹ ਗੱਲ ਦੱਸਿਓ।
ਹਾਂ ਹਾਂ। ਨਾ ਨਾ, ਇਹਦਾ ਮੈਂ ਤਾਂ ਕੁਛ ਨਹੀਂ ਕਰਾਇਆ, ਇਕੱਲੀ ਸਰਵਿਸ ਕਰਾਈ ਸੀ, ਬਾਕੀ ਆਹ ਬਦਲਾਤੇ ਸੀ ਟਾਇਰ।
ਅੱਛਾ, ਟਾਇਰ ਬਦਲਾਤੀ ਤੇ ਸਰਵਿਸ ਕਰਵਾਤੀ ਤੀ।
ਹਾਂ ਹਾਂ ਹਾਂ, ਇੱਕ ਬੈਟਰੀ।
ਅੱਛਾ, ਬੈਟਰੀ ਵੀ ਤੁਸੀਂ ਦਿਖਾਤੀ।
ਹਾਂ ਹਾਂ, ਬੈਟਰੀ ਬਦਲਾਤੀ ਸੀ।
ਬੈਟਰੀ ਰਖਾਈ ਨੂੰ ਕਿੰਨਾ ਟਾਈਮ ਹੋ ਗਿਆ ਜੀ? ਮਤਲਬ ਹਲੇ ਸਾਲ ਭਰ ਦੀ ਗਾਰੰਟੀ ਪਈ ਆ ਬੈਟਰੀ ਦੀ।
ਹਾਂ, ਸਾਲ ਦੀ ਹੈਗੀ ਆ ਜੀ।
ਠੀਕ ਹੈ, ਅਠਾਰਾਂ ਕੁ ਮਹੀਨੇ ਦੀ ਗਾਰੰਟੀ ਆਉਂਦੀ ਹੈ, ਮਤਲਬ ਪੰਜ ਛੇ ਮਹੀਨੇ ਤੁਹਾਡੀ ਰਖਾਈ ਨੂੰ ਹੋ ਗਿਆ, ਵੀ ਸਾਲ ਦੀ ਗਾਰੰਟੀ ਪਈ ਆ।
ਹਾਂ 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 ਹਾਂ, ਨਹੀਂ ਹੈਗੀ ਆ ਜੀ।
ਲੈ ਮਿੱਤਰੋ, ਗੱਡੀ ਦੇਖੋ ਤੁਸੀਂ ਯਾਰ ਕਿੰਨੀ ਸਾਫ਼ ਗੱਡੀ ਆ, ਹਨਾ।
ਹਾਂ, ਇਹ ਵਿੱਚੋਂ ਦੇਖੋ ਜਮਾ ਸਾਫ਼ ਆ।
ਹਾਂ, ਬੈਟਰੀ ਵੀ ਚਲੋ ਪੂਰੀ ਵਧੀਆ ਪਈ ਆ, ਹਨਾ, ਗਾਰੰਟੀ 'ਚ ਪਈ ਆ ਵੈਸੇ ਤਾਂ ਬੈਟਰੀ।
ਹਾਂ ਹਾਂ ਹਾਂ, ਬੈਟਰੀ ਗਰੰਟੀ ਹੈ।
ਤੇ ਟਾਇਰ ਵੀ ਸੱਜਣੋ ਬਾਈ ਨੇ ਨਵੇਂ ਪਵਾ ਤੇ ਬੈਟਰੀ ਵੀ ਨਵੀਂ ਰਖਾਤੀ, ਤੇ ਬਾਈ ਕਹਿੰਦਾ ਬਾਕੀ ਆਪਾਂ ਸਰਵਿਸ ਕਰਵਾਤੀ ਤੀ। ਤੇ ਹੋਰ ਤਾਂ ਫਿਰ ਕਿਸੇ ਪਾਸੇ ਦਾ ਕੋਈ ਖਰਚਾ ਹੈ ਨਹੀਂ ਗੱਡੀ ਦਾ।
ਨਾ ਨਾ, ਹੋਰ ਤਾਂ ਹੈ ਨਹੀਂ।
ਪੰਜਾਬ ਨੰਬਰ ਆ ਗੱਡੀ ਸੀ। ਤੇ ਦੂਸਰੇ ਨਾਮ ਆ ਜੀ ਗੱਡੀ ਇਹ?
ਹਾਂਜੀ।
ਸੱਜਣੋ, ਸੈਕੰਡ ਓਨਰ ਹੈ। ਜਿਹੜੇ ਭਰਾ ਨੇ ਗੱਡੀ ਲੈਣੀ ਹੈ ਨਾ, ਬਰਨਾਲਾ ਜ਼ਿਲ੍ਹਾ ਦੇ ਬਿਲਕੁਲ ਨਾਲ ਪਿੰਡ ਪੈਂਦਾ ਚੀਮਾ, ਬਰਨਾਲੇ ਤੋਂ ਬਾਜਾਖਾਨਾ ਰੋਡ ਤੇ ਚੀਮਾ ਪਿੰਡ ਪੈਂਦਾ, ਚੀਮੇ ਪਿੰਡ ਦੇ ਵਿੱਚ ਖੜੇ ਆ। ਤਾਂ ਨੰਬਰ ਵੀ ਬਾਈ ਦਾ, ਬਾਈ ਤੁਹਾਡਾ ਨੰਬਰ ਕਿੰਨਾ ਜੀ ਦੱਸਿਓ ਇੱਕ ਵਾਰੀ।
ਚੁਰਾਨਵੇਂ ਛੇ ਸੌ ਅਠਤਾਲੀ ਪੰਜਾਹ ਤਿੰਨ ਵੀਹ।
ਚੁਰਾਨਵੇਂ ਛੇ ਸੌ ਤਰਤਾਲੀ ਪੰਜਾਹ ਤਿੰਨ ਸੌ ਵੀਹ।
ਹਾਂ, ਪੰਜਾਹ ਤਿੰਨ ਵੀਹ।
ਸੱਜਣੋ, ਇਹ ਬਾਈ ਦਾ ਨੰਬਰ ਹੈ। ਬਾਈ ਜੇ ਇਹਦੇ ਰੇਟ ਦੀ ਗੱਲ ਕਰੀਏ ਆਪਾਂ ਕਿੰਨੇ ਦੀ ਗੱਡੀ ਦਵਾਂਗੇ ਇਹ? ਦੇਣ ਲੈਣ ਦੱਸਿਓ, ਮਤਲਬ ਜਿਹੜਾ ਭਰਾ ਆਵੇ ਉਹ ਲੈ ਕੇ ਮੋੜੇ।
ਯੈਸ। ਇਹਦੇ ਦੇ ਦਾਂਗੇ ਜੀ ਸਾਢੇ ਤਿੰਨ ਸੌ ਦੀ।
ਸਾਢੇ ਤਿੰਨ ਲੱਖ ਦੀ।
ਹਾਂ ਹਾਂ।
ਤੇ ਇਹਦੇ ਵਿੱਚ ਮਾਣ ਤਾਣ ਹੋ ਜਾਊਗਾ ਵਧੀਆ?
ਹਾਂ ਜੀ, ਕਰ ਦਾਂਗੇ ਚਲੋ ਜੀ।
ਲੈ ਮਿੱਤਰੋ, ਬਾਈ ਨੇ ਸਾਢੇ ਤਿੰਨ ਲੱਖ ਰੁਪਏ ਡਿਮਾਂਡ ਕੀਤੀ ਆ, ਇਹਦੇ ਵਿੱਚੋਂ ਵੀ ਤੁਹਾਡਾ ਬਣਦਾ ਮਾਣ ਤਾਣ ਹੋਊਗਾ।
ਕਿਹੜਾ ਹੋਊਗਾ ਫਿਰ ਮਾਨ।
ਥੋੜਾ ਜਿਹਾ ਦੱਸ ਦਿਓ ਵੀ ਬਾਈ ਭੱਟੀ ਨਾਲ ਗੱਲ ਹੋਈ ਤੀ, ਬਾਈ ਨੇ ਕਿਹਾ ਤੀ ਵੀ ਮਾਣ ਤਾਨ ਕਰ ਦੋ, ਤੁਹਾਡਾ ਫੁੱਲ ਮਾਣ ਤਾਨ ਹੋਊ ਸੱਜਣੋ। ਸਿਰਫ ਸਾਢੇ ਤਿੰਨ ਲੱਖ ਰੁਪਏ ਬਾਈ ਨੇ ਡਿਮਾਂਡ ਕੀਤੀ ਹੈ। ਦੋ ਹਜ਼ਾਰ ਤੇਰਾਂ ਮਾਡਲ swift vdi ਆ ਹਨਾ, ਤੇ ਸੈਕੰਡ ਓਨਰ ਆ, ਪੰਜਾਬ ਦਾ ਨੰਬਰ ਹੈ। ਜਿਹੜੇ ਭਰਾ ਨੇ ਗੱਡੀ ਲੈਣੀ ਹੈ ਨਾ ਸੱਜਣੋ, ਸੰਪਰਕ ਕਰ ਲਿਓ, ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ ਹੈ। ਮੇਲਾ ਲੁੱਟਣ ਵਾਲਾ ਕੰਮ ਹੈ। ਹੁਣ ਇਹ ਦੇਖਦੇ ਆਂ ਵੀ ਕਿਹੜਾ ਭਾਗਾਂ ਵਾਲਾ ਹੋਊ ਯਾਰ ਜਿਹੜਾ ਇਹ ਗੱਡੀ ਦਾ ਮਾਲਕ ਬਣੂਗਾ। ਬੜੀ ਸੋਹਣੀ ਗੱਡੀ ਹੈ ਸੱਜਣੋ, ਸੌ ਪਰਸੈਂਟ ਮੈਂ ਦਾਅਵਾ ਕਰਦਾ ਵੀ, ਪਰ ਜਿਹੜਾ ਭਰਾ ਗੱਡੀ ਨੂੰ ਵੇਖਣ ਆਊ ਨਾ, ਮੁੜਦਾ ਨਹੀਂ, ਮਨ ਬਣਾ ਕੇ ਆਇਓ ਤੇ ਤੁਹਾਡਾ ਫੁੱਲ ਬਣਦਾ ਮਾਣ ਤਾਣ ਹੋ ਜੂ ਸਾਢੇ ਤਿੰਨ ਲੱਖ ਦੇ ਵਿੱਚੋਂ। ਕੰਟੈਕਟ ਕਰ ਲਿਓ, ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ। ਵੀਡੀਓ ਸ਼ੇਅਰ ਕਰ ਦਿਓ ਜੀ, ਮਿਹਰਬਾਨੀ, ਧੰਨਵਾਦ।